ਸਾਡੇ ਭਾਂਜੇ ਦੀ ਮੈਰਿਜ ਤੇ ਅਸੀਂ 2 ਸਾਲ ਪਹਿਲਾਂ ਉਹਨਾਂ ਦਾ ਪ੍ਰੋਗਰਾਮ ਕਰਵਾਇਆ ਸੀ।
ਅੱਛਾ।
ਤੇ ਅੱਜ ਉਹ ਜਿਹੜੇ ਸਾਡੇ ਸਿਸਟਰ ਸੀ, ਇਹਨਾਂ ਦੀ ਡੈਥ ਹੋਣ ਕਰਕੇ ਉਹ ਹਾਰਟ ਅਟੈਕ ਨਾਲ ਉਹਨਾਂ ਦੀ ਵੀ ਡੈਥ।
ਓਹੋ।
ਕੱਲ੍ਹ ਦਾ ਹੀ ਸਾਰਿਆਂ ਦਾ ਮੂਡ ਆਫ ਹੈ। ਪਹਿਲਾਂ ਤਾਂ ਜਿਸ ਦਿਨ ਤੋਂ ਇਹ ਹਾਦਸਾ ਵਾਪਰਿਆ, ਐਕਸੀਡੈਂਟ ਹੋਇਆ, ਉਦੋਂ ਤੋਂ ਹੀ ਕਹਿ ਲਓ ਸਾਰੇ ਚਾਹਣ ਵਾਲਿਆਂ ਦੇ ਵਿੱਚ ਗਮਗੀਨ ਮਾਹੌਲ ਸੀ ਜਦੋਂ ਤੱਕ ਕਿ ਨਹੀਂ ਠੀਕ ਹੋ ਜਾਂਦੇ ਸੀ, ਹੈ ਨਾ। ਸਾਰਿਆਂ ਨੂੰ ਇੰਤਜ਼ਾਰ ਸੀ, ਬਹੁਤ ਅਰਦਾਸਾਂ ਕੀਤੀਆਂ ਗਈਆਂ ਸਾਰਿਆਂ ਵੱਲੋਂ, ਅਖੰਡ ਪਾਠ ਪ੍ਰਕਾਸ਼ ਕਰਾਏ ਗਏ ਥਾਵਾਂ ਥਾਵਾਂ ਤੇ। ਜਦੋਂ ਅਸੀਂ ਪਹਿਲਾਂ ਵੀ ਇਹਨਾਂ ਨੂੰ ਮੈਰਿਜ ਤੇ ਬੁਲਾਇਆ ਸੀ ਤਾਂ ਅਸੀਂ ਸਟੇਜ ਤੇ ਵੀ ਕਾਫੀ ਸਮਾਂ ਗੱਲਾਂ ਬਾਤਾਂ ਕਰਦੇ ਰਹੇ।
ਅੱਛਾ।
ਇੱਕ ਜਿੱਦਾਂ ਸੁਪਰਸਟਾਰ ਸੀ ਤਾਂ ਉਹ ਗੱਲ ਨਹੀਂ ਸੀ ਵੀਰ 'ਚ, ਬਹੁਤ ਹੀ ਨਿਮਰਤਾ, ਬਹੁਤ ਹੀ ਸਰਲ ਸੁਭਾਅ ਦਾ ਮਾਲਕ ਸੀ ਵੀਰ।
ਰਾਜਵੀਰ ਜਵੰਦਾ ਨੂੰ ਅੱਜ ਸਜਦਾ ਕਰਨ ਬਹੁਤ ਸਾਰੇ ਲੋਕ ਆਏ ਨੇ, ਤੇ ਤੁਸੀਂ ਕੀ ਉਹਨਾਂ ਨੂੰ ਸੁਣਦੇ ਰਹਿੰਦੇ ਸੀਗੇ ਜਾਂ ਤੁਹਾਨੂੰ ਇਹ ਬਸ ਮਹਿਸੂਸ ਹੈ ਕਿ ਅੱਜ ਜਾਣਾ ਚਾਹੀਦਾ, ਭਾਵੇਂ ਸੁਣਿਆ ਹੋਵੇ ਨਾ ਸੁਣਿਆ ਹੋਵੇ, ਕਿ ਪੰਜਾਬ ਦਾ ਅੱਜ ਨੌਜਵਾਨ ਇੱਕ ਜਿਹੜਾ ਸਾਡੇ ਤੋਂ ਦੂਰ ਹੋਇਆ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਦੁਨੀਆ ਚੈਨਲ ਵਾਲਿਆਂ ਨੂੰ।
ਜੀ।
ਮੈਂ ਇਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਸੁਣਦੀ ਹਾਂ ਜੀ।
ਅੱਛਾ।
ਜਿੰਨਾ ਸੁਨੱਖਾ ਹੋਣਹਾਰ ਗੱਭਰੂ ਸੀ, ਜਿੰਨੀ ਸੋਹਣੀ ਸੂਰਤ ਸੀ, ਉਸ ਤੋਂ ਜ਼ਿਆਦਾ ਸੋਹਣੀ ਸੀਰਤ ਸੀ।
ਬਿਲਕੁਲ।
ਬਾ ਕਮਾਲ ਆਵਾਜ਼। ਤੇ ਮੈਨੂੰ ਪਹਿਲਾਂ ਸ਼ੁਰੂ ਤੋਂ ਵੀ ਖੁਦ ਮੈਂ ਰਾਈਟਰ ਹੋਣ ਦੇ ਨਾਤੇ ਸੰਗੀਤ ਜਗਤ ਨਾਲ ਲਗਾਅ ਸੀ। ਬਾਕੀ ਕੁਛ ਨੇੜੇ ਹੋਣ ਕਰਕੇ ਤੇ ਫੈਮਿਲੀ ਰਿਲੇਸ਼ਨ ਹੋਣ ਕਰਕੇ ਸ਼ੁਰੂ ਤੋਂ ਵਰਤਦੇ ਹਾਂ। ਔਰ ਇਹਨਾਂ ਨੂੰ ਸੁਣਦਿਆਂ ਵੀ ਸਮਾਂ ਹੋ ਗਿਆ ਤੇ ਜਿਹੜੇ ਇਹਨਾਂ ਦੇ ਦੋ ਗੀਤ ਲਿਖੇ ਹੋਏ ਸੀ, ਗਾਏ ਇਹਨਾਂ ਨੇ, ਜੰਮੇ ਨਾਲ ਦੇ ਕਿਤੋਂ ਨਹੀਂ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਮਿਲਦੀ।
ਅੱਛਾ। ਬਿਲਕੁਲ ਜੀ।
ਉਹ ਤੇ ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਉਹ ਦੋਨੇ ਗੀਤ ਸੁਖਵੰਤ ਸਿੰਘ ਕਿੰਗਰਾ ਰਾਈਟਰ, ਜਿਹੜੇ ਕਿੰਗਰਾ ਕੰਮਿਆਂ ਨੇ, ਮੇਰੇ ਜੀਜਾ ਜੀ ਨੇ, ਉਹਨਾਂ ਦੇ ਲਿਖੇ ਹੋਏ ਆ। ਅਸੀਂ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਆ ਪਰਿਵਾਰਕ ਤੌਰ ਤੇ।
ਇਹ ਦੋ ਗੀਤਾਂ ਨਾਲ ਤਾਂ ਰਾਜਵੀਰ ਜਵੰਦਾ ਜਾਣਿਆ ਜਾਂਦਾ ਵੀ ਹਾਂ, ਆਹ ਗੀਤ ਜਵੰਦੇ ਦੇ ਆ ਜਿਹੜੇ ਅਸੀਂ ਸੁਣ ਸਕਦੇ ਹਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਜਿਹੜਾ ਗੀਤ ਸੀ ਆਪਣਾ ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਉਹ ਹਜੇ ਜਦੋਂ ਰਿਲੀਜ਼ ਹੋਇਆ ਸੀ ਉਦੋਂ ਸਿੱਧੂ ਮੂਸੇਵਾਲੇ ਵੀਰ ਦੀ ਡੈਥ ਹੋ ਗਈ ਸੀ, ਤਾਂ ਉਦੋਂ ਇਸ ਗੀਤ ਦੀ ਪ੍ਰਮੋਸ਼ਨ ਵੀ ਨਹੀਂ ਹੋ ਸਕੀ ਸੀ।
ਬਿਲਕੁਲ।
ਤੇ ਜਿਹੜਾ ਦੂਸਰਾ ਗੀਤ ਹੈ ਇਹਨਾਂ ਦਾ, ਜੰਮੇ ਨਾਲ ਦੇ ਕਿਤੋਂ ਨਹੀਂ ਮੁੱਲ ਥਿਆਉਂਦੇ, ਉਹ ਤਾਂ ਕਹਿ ਲਓ ਜੀ ਆਲ ਵਰਲਡ ਵਿੱਚ ਹੀ ਬਹੁਤ ਜ਼ਿਆਦਾ ਸੁਪਰ ਡੁਪਰ ਹਿੱਟ ਰਿਹਾ।
ਬਿਲਕੁਲ ਜੀ।
ਤੇ ਸਾਡੇ ਇਸੇ ਕਰਕੇ ਪਰਿਵਾਰਕ ਸੰਬੰਧ ਆ ਪਹਿਲਾਂ ਤੋਂ ਵੀ। ਬਾਕੀ ਰਾਏਕੋਟ ਤੋਂ ਹੋਣ ਕਰਕੇ ਸਾਨੂੰ ਬਹੁਤ ਨੇੜੇ, ਹਾਂਜੀ, ਆਪਣੇ ਏਰੀਆ। ਤੇ ਇਸ ਦੇ ਨਾਲ ਹੀ ਮੈਂ ਤੁਹਾਡੇ ਨਾਲ ਇੱਕ ਦੁੱਖ ਦੀ ਗੱਲ ਸਾਂਝੀ ਕਰਨੀ ਚਾਹੂੰਗੀ। ਸਾਡੇ ਭਾਂਜੇ ਦੀ ਮੈਰਿਜ ਤੇ ਅਸੀਂ 2 ਸਾਲ ਪਹਿਲਾਂ ਉਹਨਾਂ ਦਾ ਪ੍ਰੋਗਰਾਮ ਕਰਵਾਇਆ ਸੀ।
ਅੱਛਾ।
ਤੇ ਅੱਜ ਉਹ ਜਿਹੜੇ ਸਾਡੇ ਸਿਸਟਰ ਸੀ, ਇਹਨਾਂ ਦੀ ਡੈਥ ਹੋਣ ਕਰਕੇ ਉਹ ਹਾਰਟ ਅਟੈਕ ਨਾਲ ਉਹਨਾਂ ਦੀ ਵੀ ਡੈਥ ਹੋ ਗਈ।
ਓਹੋ।
ਅੱਜ ਹੋਈ ਉਹਨਾਂ ਦੀ ਵੀ ਕਿ ਜਾਂ ਜਦੋਂ ਉਹਨਾਂ ਨੂੰ ਹਾਦਸੇ ਦੀ ਖਬਰ ਮਿਲੀ?
ਅੱਜ ਹੋਈ ਹੈ ਵੀ ਉਹਨਾਂ ਰਾਜਵੀਰ ਦੀ ਡੈਥ ਹੋ ਗਈ।
ਓਹੋ, ਇੰਨਾ ਜ਼ਿਆਦਾ ਲਗਾਓ ਹੋ ਗਿਆ ਸੀ ਉਹਨਾਂ ਨਾਲ। ਤੁਸੀਂ ਵੀ ਇਮੋਸ਼ਨਲ ਹੋ ਰਹੇ ਹੋ, ਮੈਨੂੰ ਪਤਾ ਕਿ ਇਹ ਗੱਲ ਕਰਨੀ ਇਹੋ ਜਿਹੇ ਮਾਹੌਲ 'ਚ ਔਖੀ ਆ, ਪਰ ਇੱਕ ਭਾਵਨਾਵਾਂ ਨੂੰ ਆਪਾਂ ਕੱਢ ਵੀ ਨਹੀਂ ਸਕਦੇ ਹੋਰ ਕਿਸੇ ਜ਼ਰੀਏ, ਹਨਾ?
ਨਹੀਂ ਕੱਢ ਸਕਦੇ। ਕੱਲ ਦਾ ਹੀ ਸਾਰਿਆਂ ਦਾ ਮੂਡ ਆਫ ਹੈ। ਪਹਿਲਾਂ ਤਾਂ ਜਿਸ ਦਿਨ ਤੋਂ ਇਹ ਹਾਦਸਾ ਵਾਪਰਿਆ, ਐਕਸੀਡੈਂਟ ਹੋਇਆ, ਉਦੋਂ ਤੋਂ ਹੀ ਕਹਿ ਲਓ ਸਾਰੇ ਚਾਹਣ ਵਾਲਿਆਂ ਦੇ ਵਿੱਚ ਗਮਗੀਨ ਮਾਹੌਲ ਸੀ ਜਦੋਂ ਤੱਕ ਕਿ ਨਹੀਂ ਠੀਕ ਹੋ ਜਾਂਦੇ ਸੀ, ਹਨਾ। ਸਾਰਿਆਂ ਨੂੰ ਇੰਤਜ਼ਾਰ ਸੀ, ਬਹੁਤ ਅਰਦਾਸਾਂ ਕੀਤੀਆਂ ਗਈਆਂ ਸਾਰਿਆਂ ਵੱਲੋਂ, ਅਖੰਡ ਪਾਠ ਪ੍ਰਕਾਸ਼ ਕਰਾਏ ਗਏ ਥਾਵਾਂ ਥਾਵਾਂ ਤੇ। ਤੇ ਅਸੀਂ ਆਪਣੇ ਵੱਲੋਂ ਵੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ, ਰਾਜਵੀਰ ਜਵੰਦਾ ਵੀਰ ਜਲਦੀ ਠੀਕ ਹੋਵੇ। ਪਰ ਆ ਜਿਹੜਾ ਭਾਣਾ ਵਾਪਰ ਗਿਆ, ਇਹ ਤਾਂ ਪੂਰੇ ਸੰਗੀਤ ਜਗਤ ਨੂੰ, ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਕਈ ਲੋਕ ਤਾਂ ਇਹ ਕਹਿੰਦੇ ਆ ਜੀ ਵੀ ਸਾਨੂੰ ਐਂ ਲੱਗਦਾ ਵੀ ਜਾਂ ਸਾਡਾ ਭਰਾ ਚਲਿਆ ਗਿਆ ਜਾਂ ਸਾਡਾ ਮਾਮਾ ਕਹਿੰਦੇ ਕੋਈ ਪੁੱਤ ਚਲਿਆ ਗਿਆ, ਵੀ ਐਂ ਲੱਗਦਾ ਵੀ ਸਾਡਾ ਹੀ ਕੋਈ ਸੀ, ਹਨਾ?
ਹਾਂਜੀ, ਬਿਲਕੁਲ, ਕਿਉਂਕਿ ਜਦੋਂ ਅਸੀਂ ਪਹਿਲਾਂ ਵੀ ਇਹਨਾਂ ਨੂੰ ਮੈਰਿਜ ਤੇ ਬੁਲਾਇਆ ਸੀ ਤਾਂ ਅਸੀਂ ਸਟੇਜ ਤੇ ਵੀ ਕਾਫੀ ਸਮਾਂ ਗੱਲਾਂ ਬਾਤਾਂ ਕਰਦੇ ਰਹੇ। ਇੱਕ ਜਿੱਦਾਂ ਸੁਪਰਸਟਾਰ ਸੀ ਤਾਂ ਉਹ ਗੱਲ ਨਹੀਂ ਸੀ ਵੀਰ 'ਚ, ਬਹੁਤ ਹੀ ਨਿਮਰਤਾ, ਬਹੁਤ ਹੀ ਸਰਲ ਸੁਭਾਅ ਦਾ ਮਾਲਕ ਸੀ ਵੀਰ। ਤੇ ਪਰਮਾਤਮਾ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਇਹੀ ਅਰਦਾਸ ਬੇਨਤੀ ਹੈ ਜੀ।
ਕਹਿੰਦੇ ਨਾ ਜੀ, ਜੇ ਕਿਸੇ ਪੰਜਾਬੀ ਦੀ ਤਸਵੀਰ ਦਿਖਾਉਣੀ ਹੋਵੇ, ਪੰਜਾਬੀ ਕਿਹੋ ਜਿਹੇ ਹੁੰਦੇ ਆ, ਕਹਿੰਦੇ ਜਵੰਦੇ ਦੀ ਤਸਵੀਰ ਦਿਖਾ ਦਿਓ ਵੀ ਆਹ ਹੁੰਦੇ ਆ ਪੰਜਾਬੀ।
ਬਿਲਕੁਲ ਜੀ, ਬਿਲਕੁਲ, ਕੋਈ ਸ਼ੱਕ ਨਹੀਂ। ਇੰਨੇ ਵਧੀਆ ਆਵਾਜ਼ ਸੀ, ਇੰਨੇ ਸੋਹਣੇ ਗਾਣੇ ਆਏ ਇਹਨਾਂ ਦੇ ਮਾਰਕੀਟ ਦੇ ਵਿੱਚ, ਤੇ ਉਹਦੇ ਨਾਲ ਨਾਲ ਹੀ ਵੀਡੀਓ ਵੀ ਬਹੁਤ ਬਾਕਮਾਲ ਹੁੰਦੀ ਸੀ, ਪਰਿਵਾਰ ਵਿੱਚ ਬੈਠ ਕੇ ਸੁਣਨ ਵਾਲੇ ਤੇ ਦੇਖਣ ਵਾਲੇ ਗੀਤ ਹੁੰਦੇ ਸੀਗੇ। ਬਹੁਤ ਸੋਹਣਾ ਗਾਉਂਦੇ ਸੀ। ਤੇ ਕਹਿ ਲਓ ਜਿਵੇਂ ਅੱਜ ਇੱਕ ਬਸ ਕੋਈ ਲਫ਼ਜ਼ ਨਹੀਂ ਜੀ, ਕੀ ਕਹੀਏ ਹੁਣ।
ਲੋਕ ਆਪਣੀਆਂ ਯਾਦਾਂ ਦੇ ਵਿੱਚ ਉਹਨੂੰ ਸੰਭਾਲ ਕੇ, ਹਨਾ, ਰੱਖ ਰਹੇ ਨੇ ਕਿ ਜਵੰਦਾ ਇੱਕ ਹੁੰਦਾ ਸੀ ਤੇ ਉਹ ਹੈਗਾ ਵੀ ਆ, ਹਨਾ?
ਬਿਲਕੁਲ ਜੀ, ਬਿਲਕੁਲ। ਮੈਂ ਜਦੋਂ ਵੀ ਉਹਨਾਂ ਨੂੰ ਪਤਾ ਪਹਿਲਾਂ ਲੱਗਿਆ ਮੈਨੂੰ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਲੁਧਿਆਣਾ ਤੋਂ, ਤਾਂ ਉਦੋਂ ਵੀ ਮੇਰੇ ਨਾਲ ਗੱਲਬਾਤ ਕੀਤੀ, ਮੈਨੂੰ ਵਧਾਈ ਦਿੱਤੀ ਵੀਰ ਨੇ। ਤੇ ਮੈਨੂੰ ਅੱਜ ਵੀ ਉਹਨਾਂ ਦੇ ਬੋਲ ਕੰਨਾਂ ਵਿੱਚ ਉੱਦਾਂ ਹੀ ਸੁਣਾਈ ਦਿੰਦੇ ਨੇ। ਬਹੁਤ ਹੀ ਨਿੱਘੇ ਸੁਭਾਅ ਦਾ ਮਾਲਕ ਸੀ ਤੇ ਬਹੁਤ ਛੋਟੇ ਜਿੱਦਾਂ ਬੱਚੇ ਆ, ਮਾਤਾ ਨੂੰ ਮਿਲੇ ਆ, ਭੈਣ ਆ ਘਰੋਂ, ਬਹੁਤ ਔਖਾ ਜੀ।
ਵੈਸੇ ਜਿਹੜੇ ਵੀ ਬੰਦੇ ਨਾਲ ਅਸੀਂ ਗੱਲ ਕਰਦੇ ਆ ਨਾ, ਉਹ ਕਹਿੰਦੇ ਯਾਰ ਵੀ ਉਹ ਬੰਦਾ ਇਹੋ ਜਿਹਾ ਸੀ ਵੀ ਜੇ ਇੱਕ ਵਾਰੀ ਮਿਲ ਲੇ ਨਾ, ਦੁਬਾਰਾ ਫਿਰ ਸਾਡੇ ਨਾਲ ਗੱਲਬਾਤ ਕਰਦਾ ਸੀ ਤੇ ਮਿਲਦਾ ਰਹਿੰਦਾ ਸੀ, ਪਛਾਣ ਲੈਂਦਾ ਸੀ ਹਾਂ ਵੀ ਤੁਸੀਂ ਉੱਥੇ ਮਿਲੇ ਸੀ।
ਹਾਂਜੀ ਹਾਂਜੀ, ਬਿਲਕੁਲ, ਕੋਈ ਸ਼ੱਕ ਨਹੀਂ। ਇੰਨਾ ਹੀ ਵਧੀਆ ਇਨਸਾਨ ਸੀ, ਜਿਹਨੂੰ ਮਿਲਦਾ ਸੀ ਹਰ ਕਿਸੇ ਨੂੰ ਆਪਣੇ ਭੈਣ ਭਰਾ ਦੇ ਤੌਰ ਤੇ ਮਿਲਦਾ ਸੀ। ਤੇ ਉਹ ਕਦੇ ਭੁੱਲਦਾ ਨਹੀਂ ਸੀ ਵੀ ਅਸੀਂ ਕਦੋਂ ਤੇ ਕਿੱਥੇ ਮਿਲੇ ਸੀ।
ਜੀ।